ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਚੱਲੇ ਸੀਗੇ ਸ੍ਰੀ ਮੁਕਤਸਰ ਸਾਹਿਬ ਤਰਨ ਤਾਰਨ ਗੁਰਦੁਆਰੇ। ਉੱਥੇ ਸਰੋਵਰ ਦੀ ਚੱਲ ਰਹੀ ਸੀ ਸੇਵਾ ਤੇ ਉੱਥੇ ਨਾ ਵੀ ਆਪਣੇ ਫੱਤਣ ਵਾਲੇ ਤੋਂ ਲਿਆਜੀ ਸੀ ਬੰਦੇ, ਉਹਨਾਂ ਦਾ ਸੰਤਾਲੀ ਦਸ ਫੋਰ ਵੀਲ ਟਰੈਕਟਰ ਸੀਗਾ ਤੇ ਫੋਰ ਵੀਲ ਦੀ ਫੋਰ ਵੀਲ ਦਾ ਕੋਈ ਬੈਰਿੰਗ ਕੋਈ ਸੀਜ਼ ਹੋ ਗਿਆ, ਗਰਮ ਹੋ ਗਿਆ, ਖਰਾਬ ਹੋ ਗਿਆ ਕਹਿਣ ਦਾ ਮਤਲਬ, ਤੇ ਨਾ ਟਰੈਕਟਰ ਅੱਗੇ ਤੁਰਦਾ ਨਾ ਪਿੱਛੇ, ਤੇ ਉਹਨੂੰ ਲੈਣ ਚੱਲੇ ਸੀ ਆਪਾਂ। ਤੇ ਆਓ ਜੀ ਆਪਾਂ ਬੱਸ ਪਹੁੰਚਣੇ ਆ ਗੁਰਦੁਆਰੇ, ਤੁਹਾਨੂੰ ਦਿਖਾਉਣੇ ਆ ਫਿਰ। ਤੇ ਫਿਰ ਉਹਨੂੰ ਲੈ ਜਾਵਾਂਗੇ ਏਜੰਸੀ। ਕਰੋ ਜੀ ਚੈੱਕ, ਇਹ ਹੈਗਾ ਜੀ ਸ੍ਰੀ ਮੁਕਤਸਰ ਸਾਹਿਬ ਤਰਨ ਤਾਰਨ ਗੁਰਦੁਆਰਾ ਤੇ ਸਰੋਵਰ ਦੀ ਸੇਵਾ ਚੱਲ ਰਹੀ ਆ। ਉਹ ਖੜਾ ਜੀ ਸਾਹਮਣੇ, ਕਰੋ ਜੀ ਚੈੱਕ। ਤੇ ਪਤਾ ਨਹੀਂ ਕੀ ਗੱਲ ਹੋਈ ਟਰੈਕਟਰ ਨੂੰ ਚੱਲਦੇ ਚੱਲਦੇ ਨੂੰ, ਬੈਰਿੰਗ ਨੂੰ ਕੀ ਗੱਲ ਹੋ ਗਈ। ਵੈਸੇ ਬੈਰਿੰਗ ਸੁੱਕਾ ਹੀ ਹੁੰਦਾ, ਕੋਈ ਤੇਲ ਤੂਲ ਦੀ ਕੋਈ ਪ੍ਰੋਬਲਮ ਨਹੀਂ ਗੀ ਉਹਨੂੰ, ਬਈ ਤੇਲ ਹੈ ਨਹੀਂ ਸੀ ਜਾਂ ਕਈ ਬੰਦੇ ਕਹਿ ਸਕਦੇ ਆ। ਤੇ ਆਓ ਜੀ ਕਰੋ ਚੈੱਕ, ਫਿਰ ਲੈ ਕੇ ਚੱਲਦੇ ਆਪਾਂ ਨੂੰ ਏਜੰਸੀ।
ਕੀ ਹਾਲ ਆ? ਠੀਕ ਠਾਕ।
ਤੇ ਆ ਗਏ ਸੀ ਆਪਾਂ, ਦੇਖਦੇ ਹਾਂ ਸੰਗਲ ਪਾ ਕੇ ਲੈ ਜਾਣਾ ਜਾਂ ਖਿੱਚ ਖੁੱਚ ਕੇ ਜਿਵੇਂ ਵੀ ਹੋਈ ਸੈਟਿੰਗ ਕਰਦੇ ਆ। ਚੱਲਦੇ ਇਹਨੂੰ ਏਜੰਸੀ। ਤੇ ਆਪਾਂ ਚੱਲ ਪਏ ਸੀ ਲੈ ਕੇ ਏਜੰਸੀ ਜੀ ਟਰੈਕਟਰ, ਸੰਗਲ ਪਾ ਕੇ ਅੱਗੇ ਚੱਕ ਕੇ ਲੈ ਕੇ ਜਾਣਾ ਪਿਆ। ਤੇ ਔਰ ਲਓ ਜੀ ਆ ਗਈ ਏਜੰਸੀ, ਟਰੈਕਟਰ ਏਜੰਸੀ ਲਿਆਂਦਾ ਸੀਗਾ ਤੇ ਕਿਰਾਇਆ ਵੀ ਕਰਤਾ ਸੀਗਾ। ਤੇ ਹੁਣ ਆਪਾਂ ਛੱਤੀ ਤੀਹ ਸਪੈਸ਼ਲ ਐਡੀਸ਼ਨ ਫੋਰ ਵੀਲ ਉਹ ਸੇਵਾ ਤੇ ਲਾਵਾਂਗੇ। ਹੁਣ ਆਪਾਂ ਲੈ ਕੇ ਚੱਲਦੇ ਹਾਂ ਫੋਰ ਵੀਲ ਛੱਤੀ ਤੀਹ ਤੇ ਕਿਰਾਇਆ ਪਾਉਣੇ ਆਪਾਂ ਉਹਦੇ ਪਿੱਛੇ। ਤੇ ਚੱਲੋ ਜੀ, ਹੁਣ ਆਪਾਂ ਚੱਲ ਪਏ ਸੀ ਕਿਰਾਇਆ ਕਰੂਇਆ ਪਾ ਕੇ। ਕਰੋ ਜੀ ਚੈੱਕ ਤੇ ਡੀਜ਼ਲ ਪਵਾ ਪਵਾ ਕੇ ਤੇ ਫਿਰ ਚੱਲਦੇ ਆਪਾਂ ਸੇਵਾ ਤੇ। ਤੇ ਲੋ ਮਿੱਤਰੋ, ਡੀਜ਼ਲ ਪਵਾ ਲਿਆ, ਹੁਣ ਆਪਾਂ ਚੱਲਦੇ ਹਾਂ ਗੁਰਦੁਆਰੇ ਸਾਹਿਬ।
ਬਾਬੇ ਨੇ ਉਹ ਰੱਖ ਲਿਆ ਬੇਟਾ।
ਇੱਕ ਹੋਰ ਪਾ ਲਾ ਗਲਾਸ ਭਰ ਕੇ ਲੱਗ ਇਹਨੂੰ ਗਲਾਸ ਫੜ ਇੱਧਰ ਲੈ ਗਲਾਸ। ਲਿਆ ਬਾਬਾ ਜੀ, ਲਿਆ ਦੀ ਗੇੜਾ ਨੂਰ ਅਬੀ ਆ ਜੂਸ ਬਾਅਦ ਚ ਲਾ। ਠੀਕ ਆ
ਗੁੱਸੇ ਦਾ ਦੇ ਬਈ।
ਰੱਖ ਤੋਂ ਬਈ ਇਹ ਫੜਾ ਅੱਗੇ।
ਮੈਂ ਨਾ ਸਾਨੂੰ।